ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਪਿਸ਼ਾਬ ਦਾ ਲੀਕ ਹੋਣਾ ਇੱਕ ਗੰਭੀਰ ਸਮੱਸਿਆ ਹੈ, ਉਸ ਦੇ ਦੌਰਾਨ ਕਿਹੜੀਆਂ ਕਸਰਤਾਂ ਕਰੀਏ ਕਿ ਪਿਸ਼ਾਬ ਲੀਕ ਹੋਣਾ ਹਟ ਜਾਵੇ। ਸੱਤਰ ਪਰਸੈਂਟ ਔਰਤਾਂ ਦੇ ਵਿੱਚ, ਤੀਹ ਪਰਸੈਂਟ ਮਰਦਾਂ ਦੇ ਵਿੱਚ ਇਹ ਗੰਭੀਰ ਸਮੱਸਿਆ ਪਾਈ ਜਾਂਦੀ ਹੈ। ਜ਼ਿਆਦਾਤਰ ਇਹ ਸਮੱਸਿਆ ਨੂੰ ਲੋਕ ਕਾਮਨਲੀ ਸਮਝਦੇ ਨੇ ਵੀ ਇਹ ਆਮ ਗੱਲ ਹੈ, ਹਰ ਇੱਕ ਦਾ ਹੱਸਦੇ ਸਮੇਂ, ਖੰਘਦੇ ਸਮੇਂ, ਤੇਜ਼ ਤੁਰਦੇ ਸਮੇਂ ਪਿਸ਼ਾਬ ਲੀਕ ਹੋਣਾ ਆਮ ਗੱਲ ਹੈ, ਹਰ ਇੱਕ ਦਾ ਹੁੰਦਾ ਹੋਊਗਾ, ਕਿਸੇ ਨਾਲ ਉਹ ਸਾਂਝੀ ਨਹੀਂ ਕਰਦੇ ਕਿਉਂਕਿ ਇਹ ਇੱਕ ਪ੍ਰਾਈਵੇਟ ਪਾਰਟ ਦੀ ਸਮੱਸਿਆ ਹੈ ਔਰ ਉਹ ਸੰਗਦੇ ਕਿਸੇ ਨਾਲ ਗੱਲ ਨਹੀਂ ਕਰਦੇ ਔਰ ਦਿਨ ਪਰ ਦਿਨ ਇਹ ਸਮੱਸਿਆ ਵੱਧਦੀ ਜਾਂਦੀ ਹੈ। ਸੋ ਇਸੇ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਆਸਾਨ ਕਸਰਤਾਂ ਨੇ। ਜ਼ਿਆਦਾਤਰ ਹੁੰਦਾ ਕੀ ਹੈ, ਪ੍ਰੈਗਨੈਂਸੀ ਦੇ ਦੌਰਾਨ ਜਦੋਂ ਬੱਚਾ ਹੋਣ ਵਾਲਾ ਹੋਵੇ ਜਾਂ ਪ੍ਰੈਗਨੈਂਸੀ ਦੇ ਦੌਰਾਨ ਜਦੋਂ ਆਪਰੇਸ਼ਨ ਨਾਲ ਬੱਚਾ ਹੁੰਦਾ ਹੈ ਉਹਨਾਂ ਮਹਿਲਾਵਾਂ ਦੇ ਵਿੱਚ, ਔਰ ਜਾਂ ਫਿਰ ਜਿਨ੍ਹਾਂ ਮਰਦਾਂ ਦੇ ਗਦੂਦ ਦਾ ਸਾਈਜ਼ ਵੱਡਾ ਹੋ ਜਾਂਦਾ ਹੈ ਉਹਨਾਂ ਦੇ ਵਿੱਚ ਪਿਸ਼ਾਬ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਕਿਵੇਂ ਆਪਾਂ ਆਪਣੇ ਪੈਲਵਿਕ ਰਾਊਂਡ, ਜੋ ਆਪਣੇ ਆਹ ਪੈਲਵਿਸ ਹੈ, ਪ੍ਰਾਈਵੇਟ ਪਾਰਟ ਦੇ ਰਾਊਂਡ ਜਿੰਨੇ ਮਸਲਸ ਨੇ ਉਹਨਾਂ ਨੂੰ ਕਿਵੇਂ ਤਕੜੇ ਕਰੀਏ ਕਿ ਆਪਣੇ ਜੋ ਪਿਸ਼ਾਬ ਲੀਕ ਹੋਣਾ ਬੰਦ ਹੋ ਜਾਵੇ। ਸਾਡੇ ਕੋਲ ਕਲੀਨਿਕ ਤੇ ਪੇਸ਼ੈਂਟ ਆਉਂਦੇ ਨੇ, ਅਸੀਂ ਉਹਨਾਂ ਨੂੰ ਇਹੀ ਕਸਰਤਾਂ ਕਰਾਈਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਕਰ ਲਓ ਔਰ ਅਗਰ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਸੋ ਸ਼ਰਮਾਉਣ ਦੀ ਲੋੜ ਨਹੀਂ, ਆਓ ਸਟਾਰਟ ਕਰਦੇ ਹਾਂ। ਅਗਰ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ ਖੰਘਦੇ ਸਮੇਂ, ਹੱਸਦੇ ਸਮੇਂ, ਤੁਰਦੇ ਸਮੇਂ, ਤਾਂ ਕਿਹੜੀਆਂ ਕਸਰਤਾਂ ਕਰੀਏ, ਆਓ ਸ਼ੁਰੂ ਕਰਦੇ ਹਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ ਕੀ ਹੈ? ਆਪਾਂ ਸਭ ਤੋਂ ਪਹਿਲਾਂ ਇਦਾਂ ਬਿਨਾਂ ਢੋਹ ਤੋਂ ਸਿੱਧੇ ਬੈਠ ਜਾਣਾ ਹੈ ਔਰ ਆਪਣੇ ਜੋ ਪਿਸ਼ਾਬ ਕਰਦੇ ਹਾਂ ਆਪਾਂ, ਜਿਹੜੇ ਮਸਲਸ ਵਰਤੋਂ ਚ ਆਉਂਦੇ ਨੇ, ਜਿਹੜਾ ਆਪਣਾ ਪ੍ਰਾਈਵੇਟ ਪਾਰਟ ਵਾਲੇ ਮਸਲਸ ਨੇ, ਉਹਨਾਂ ਨੂੰ ਆਪਾਂ ਅੰਦਰ ਨੂੰ ਕੰਟਰੈਕਟ ਕਰ ਲੈਣਾ, ਅੰਦਰ ਨੂੰ ਘੁੱਟ ਲੈਣਾ। ਸਿੱਧੇ ਬੈਠੇ ਰਵਾਂਗੇ ਆਪਾਂ ਔਰ ਜਿਵੇਂ ਅੰਦਰ ਨੂੰ ਆਪਾਂ ਘੁੱਟ ਲਿਆ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then ਛੱਡ।
Then ਫਿਰ ਇਸ ਮਸਲਸ ਨੂੰ ਕੰਟਰੈਕਟ ਕਰ ਲੈਣਾ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਜਿੰਨੇ ਵੀ ਆਪਣੇ ਪ੍ਰਾਈਵੇਟ ਪਾਰਟ, ਆਪਣੀ ਪਿਸ਼ਾਬ ਵਾਲੀ ਜਗ੍ਹਾ ਦੇ ਜਿੰਨੇ ਵੀ ਮਸਲਸ ਆਪਾਂ ਜਦੋਂ ਪਿਸ਼ਾਬ ਰੋਕਦੇ ਹਾਂ, ਛੱਡਦੇ ਹਾਂ, ਆਪਾਂ ਕਰਦੇ ਹਾਂ, ਉਵੇਂ ਹੀ ਬੈਠ ਕੇ ਕਰਨਾ। ਤੁਸੀਂ ਇੱਦਾਂ ਰੋਕ ਲੈਣਾ ਔਰ ਦਸ ਗਿਣਨੇ ਨੇ, then ਛੱਡ ਦੇਣਾ। ਇਸ ਦੇ ਤੁਸੀਂ ਪੰਜ ਰੈਪੀਟੀਸ਼ਨਸ ਕਰਨੇ ਆ। ਇਹ ਹੋ ਗਈ ਤੁਹਾਡੀ ਨੰਬਰ ਇੱਕ ਕੰਟਰੈਕਸ਼ਨ ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਕੀ ਹੈ? Butterfly exercise. ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਬਟਰਫਲਾਈ ਪੋਜੀਸ਼ਨ ਦੇ ਵਿੱਚ ਬੈਠ ਜਾਵਾਂਗੇ ਔਰ then ਆਪਾਂ ਬਟਰਫਲਾਈ ਕਰਾਂਗੇ। ਸਿੱਧੇ ਬੈਠਾਂਗੇ ਔਰ ਇੱਥੇ ਆਪਾਂ ਬਟਰਫਲਾਈ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਿਆ ਇੱਕ ਸੈੱਟ, ਵੀਹ ਗਿਣੇ। ਫਿਰ ਤੁਸੀਂ ਇੱਦਾਂ ਪੈਰ ਫੜ ਲੈਣੇ ਔਰ ਸਿੱਧੇ ਬੈਠਣ ਦੀ ਕੋਸ਼ਿਸ਼ ਕਰਨੀ ਔਰ ਫਿਰ ਬਟਰਫਲਾਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਵੱਧ ਤੋਂ ਵੱਧ ਥੱਲੇ ਜਾਣਾ, ਵੱਧ ਤੋਂ ਵੱਧ ਉੱਪਰ, ਵੱਧ ਤੋਂ ਵੱਧ ਥੱਲੇ, ਵੱਧ ਤੋਂ ਵੱਧ ਉੱਪਰ। ਇਸ ਤੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ number two exercise, butterfly exercise. Number third exercise ਕੀ ਹੈ? ਆਪਾਂ ਬਿਲਕੁਲ ਸਿੱਧੇ ਲੇਟ ਜਾਣਾ ਹੈ ਔਰ ਦੋਨੋਂ ਗੋਡੇ ਮੋੜ ਦੇਣੇ ਨੇ ਔਰ ਲੱਕ ਨੂੰ ਹਵਾ ਚੱਕ ਦੇਣਾ। ਹਵਾ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ, ਫਿਰ ਦੋਨੋਂ ਗੋਡੇ ਮੋੜ ਲੈਣੇ ਨੇ, ਫਿਰ ਲੱਕ ਉੱਪਰ ਚੱਕ ਦੇਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ, ਫਿਰ ਦੋਨੋਂ ਗੋਡੇ ਮੋੜ ਲੈਣੇ ਨੇ, ਫਿਰ ਲੱਕ ਉੱਪਰ ਚੱਕ ਦੇਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਬ੍ਰਿਜਿੰਗ। ਇਸ ਤੇ ਤੁਸੀਂ ਦਸ ਵਾਰੀ ਕਰਨੀ ਹੈ ਕਸਰਤ ਤੁਸੀਂ ਇਹ ਧਿਆਨ ਨਾਲ। ਤਿੰਨ ਕਸਰਤਾਂ ਹੋ ਗਈਆਂ। ਚੌਥੀ ਕਸਰਤ ਕੀ ਹੈ? ਦੋਨੋਂ ਗੋਡੇ ਮੋੜ ਲੈਣੇ ਨੇ, ਲਾਈਂਗ ਬਟਰਫਲਾਈ। ਆਪਾਂ ਪੈ ਕੇ ਬਟਰਫਲਾਈ ਕਰਾਂਗੇ ਕਿਉਂਕਿ ਇੱਧਰ ਜਗ੍ਹਾ ਘੱਟ ਆ, ਅਸੀਂ ਥੋੜ੍ਹੇ ਜਿਹੇ ਇੱਧਰ ਨੂੰ ਆ ਰਹੇ ਹਾਂ। ਦੇਖੋ, ਤੁਸੀਂ ਪੈਰ ਜੋੜ ਲਏ ਦੋਨੋਂ, ਆਪਣੇ ਜੋ ਗੋਡੇ ਖੋਲ੍ਹ ਤੇ ਔਰ ਬਟਰਫਲਾਈ ਕਰਨਾ ਤਾਂ ਹੱਥਾਂ ਨੂੰ ਵੀ ਆਪਾਂ ਇੱਥੇ ਰੱਖ ਸਕਦੇ ਹਾਂ, ਮਦਦ ਲੈ ਸਕਦੇ ਹਾਂ ਆਪਾਂ ਹੱਥਾਂ ਦੀ ਕਰਨ ਦੇ ਵਿੱਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਹੋ ਗਈ ਤੁਹਾਡੀ ਲਾਈਂਗ ਬਟਰਫਲਾਈ। ਇਸ ਤੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਗੋਡੇ ਮੋੜ ਲਏ, ਪੈਰ ਜੋੜ ਲਏ ਦੋਨੇ ਔਰ ਪੂਰੀਆਂ ਲੱਤਾਂ ਖੋਲ ਦੇਣੀਆਂ ਨੇ, ਜੋ ਆਪਣੀ ਬੈਕ ਆ ਨਾਲ ਟੱਚ ਰਹੇਗੀ, ਹਵਾ 'ਚ ਨਹੀਂ ਉੱਡਣੀ ਚਾਹੀਦੀ। ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਲਾਈਂਗ ਬਟਰਫਲਾਈ, ਪੈ ਕੇ ਬਟਰਫਲਾਈ ਕਰਨਾ। ਹੁਣ ਜਿਹੜੀ ਉਸ ਤੋਂ ਬਾਅਦ ਕਸਰਤ ਹੈ, ਉਸ ਦੇ ਦੌਰਾਨ ਤੁਸੀਂ ਕੀ ਕਰਨਾ?
ਬਿਲਕੁਲ ਹੀ ਉਲਟੇ ਲੇਟ ਜਾਣਾ ਔਰ ਉਲਟੇ ਲੇਟ ਕੇ ਫਿਗਰ ਆਫ ਫੋਰ ਚ ਆ ਜਾਂਗੇ ਆਪਾਂ ਇਦਾਂ ਕਰਕੇ, ਔਰ ਦੋਨੋਂ ਆਪਣੇ ਪੈਰ ਅੰਦਰ ਮੋੜ ਲੈਣੇ ਆ ਔਰ ਦੋਨੋਂ ਗੋਡੇ ਉੱਪਰ ਚੱਕ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਗੋਡੇ ਥੱਲੇ ਲਾ ਦੇਣੇ ਆ, ਪੈਰ ਸਿੱਧੇ ਕਰ ਦੇਣੇ ਆ, ਰਿਲੈਕਸ ਹੋ ਜਾਣਾ। ਫਿਰ ਆਪਾਂ ਪੈਰ ਅੰਦਰ ਮੋੜ ਲਏ, ਦੇਖੋ ਤੁਸੀਂ, ਔਰ ਬਿਲਕੁਲ ਧਿਆਨ ਨਾਲ ਫਿਗਰ ਆਫ ਫੋਰ ਚ। ਫਿਗਰ ਆਫ ਫੋਰ ਦਾ ਮਤਲਬ ਕੀ ਹੁੰਦਾ ਵੀ ਤੁਹਾਡੇ ਜਿਹੜੇ ਮੋਢੇ ਆ ਉਹਦੇ ਥੱਲੇ ਤੁਹਾਡੇ ਗੁੱਟ ਆਉਣਗੇ ਔਰ ਜਿਹੜੇ ਤੁਹਾਡੇ ਹਿੱਪ ਹੈ ਉਹ ਥੱਲੇ ਤੁਹਾਡੇ ਗੋਡੇ ਆਉਣਗੇ। ਫਿਰ ਤੁਸੀਂ ਗੋਡੇ ਹਵਾ ਚੱਕ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax ਕਰ ਦੇਣਾ, ਢਿੱਲਾ ਛੱਡ ਦੇਣਾ ਬਿਲਕੁਲ ਸਰੀਰ। ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ, ਨੀ ਅਪ। ਹੁਣ ਜਿਹੜੀ ਉਸ ਤੋਂ ਬਾਅਦ ਕਸਰਤ ਹੈ ਉਹ ਹੈਗੀ ਆਪਾਂ ਸਾਈਡ ਲੈ ਕੇ ਪੈ ਜਾਣਾ, ਨੀਚੇ ਵਾਲੀ ਲੱਤ ਅੰਦਰ ਮੋੜ ਦੇਣੀ ਹੈ ਔਰ ਇਹ ਲੱਤ ਸਿੱਧੀ ਰੱਖਾਂਗੇ ਔਰ ਉੱਪਰ ਚੱਕ ਦਾਂਗੇ, ਹਿਪ ਅਬਡਕਸ਼ਨ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ। ਨੀਚੇ ਵਾਲੀ ਲੱਤ ਅੰਦਰ ਮੋੜ ਦਾਂਗੇ, ਉੱਪਰ ਵਾਲੀ ਬਿਲਕੁਲ ਸਿੱਧੀ ਰਹੇਗੀ ਔਰ ਬਿਲਕੁਲ ਸਟ੍ਰੇਟ ਲੇਟਾਂਗੇ। ਫਿਰ ਉੱਪਰ ਚੱਕ ਦਾਂਗੇ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ। Then relax. ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। Then relax. ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। Then relax. ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। Then relax. ਆਪਾਂ ਇਹ ਦਸ ਵਾਰੀ ਇਸ ਸਾਈਡ ਕਰਨਾ, ਦਸ ਵਾਰੀ ਹੀ ਦੂਸਰੀ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਦੁਬਾਰਾ ਦੇਖੋ ਧਿਆਨ ਨਾਲ, ਸਾਈਡ ਲੈ ਲਈ, ਨੀਚੇ ਵਾਲਾ ਪੈਰ ਅੰਦਰ ਮੋੜ ਤਿਆ ਔਰ ਉੱਪਰਲੀ ਲੱਤ ਸਿੱਧੀ, ਲੱਤ ਉੱਪਰ ਚੱਕਤੀ। ਪੰਜ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ। Then relax. ਇੱਕ, ਦੋ, ਤਿੰਨ, ਚਾਰ, ਪੰਜ। Then relax. ਇਸ ਦੇ ਵੀ ਤੁਸੀਂ ਦਸ ਸੈੱਟ ਇੱਧਰ, ਦਸ ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ ਐਕਸਰਸਾਈਜ਼। ਹੁਣ ਜਿਹੜੀ ਲਾਸਟ ਐਕਸਰਸਾਈਜ਼ ਹੈ ਉਸ ਦੇ ਵਿੱਚ ਤੁਸੀਂ ਕੀ ਕਰਨਾ, ਐਸ ਐਲ ਆਰ ਕਰਨੀ ਹੈ। ਸਿੱਧੇ ਪੈ ਜਾਓਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਐਸ ਐਲ ਆਰ ਐਕਸਰਸਾਈਜ਼। ਇਹ ਸਨ ਕਸਰਤਾਂ ਤੁਹਾਡੀਆਂ ਪਿਸ਼ਾਬ ਅਗਰ ਲੀਕ ਹੋ ਰਿਹਾ ਤਾਂ ਕਿਹੜੀਆਂ-ਕਿਹੜੀਆਂ ਕਸਰਤਾਂ ਤੁਸੀਂ ਕਰਨੀਆਂ ਨੇ। ਹੁਣ ਤੁਹਾਨੂੰ ਬੋਨਸ ਐਕਸਰਸਾਈਜ਼ ਦੱਸਣ ਲੱਗੇ ਹਾਂ ਲਾਸਟ ਦੇ ਵਿੱਚ।
ਜਿਹੜੀ ਬੋਨਸ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਪਿਸ਼ਾਬ ਕਰਨ ਜਾਣਾ, ਜਿਉਂ ਹੀ ਆਪਾਂ ਨੂੰ ਪਤਾ ਹੁੰਦਾ ਵੀ ਪਿਸ਼ਾਬ ਆਪਣਾ ਇੱਥੋਂ ਸ਼ੁਰੂ ਹੋ ਰਿਹਾ ਔਰ ਇੱਥੇ ਖਤਮ ਹੋ ਰਿਹਾ, ਜਿਹੜਾ ਉਹਦਾ ਸੈਂਟਰ ਵਾਲਾ ਪਾਰਟ ਹੋਏਗਾ, ਉਸ ਜਗ੍ਹਾ ਤੇ ਤੁਸੀਂ ਪਿਸ਼ਾਬ ਨੂੰ ਰੋਕ ਲੈਣਾ ਅੰਦਰ ਨੂੰ ਖਿੱਚ ਕੇ ਔਰ ਉੱਥੇ ਪੰਜ ਸੈਕਿੰਡ ਹੋਲਡ ਕਰਨਾ ਜਾਂ ਇੱਕ ਸੈਕਿੰਡ ਹੀ ਹੋਲਡ ਕਰ ਲਓ ਅਗਰ ਤੁਹਾਡੇ ਤੋਂ ਹੁੰਦਾ, ਫਿਰ ਤੁਸੀਂ ਪਿਸ਼ਾਬ ਕਰ ਦੇਣਾ। ਯਾਨੀ ਕਿ ਪਿਸ਼ਾਬ ਕਰਨਾ ਸਟਾਰਟ ਕੀਤਾ, ਹੋਲਡ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, then release, ਢਿੱਲਾ ਛੱਡ ਦੇਣਾ, ਪਿਸ਼ਾਬ ਕਰ ਦੇਣਾ ਤੁਸੀਂ। ਇਸ ਨੂੰ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਕਰਨਾ ਹੀ ਕਰਨਾ ਹੈ। ਇਹ ਸਨ ਕਸਰਤਾਂ ਜਿਹੜੀਆਂ ਕਿ ਤੁਹਾਨੂੰ ਆਪਾਂ ਦੱਸੀਆਂ, ਅਗਰ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ ਤਾਂ ਕਿਸ ਤਰ੍ਹਾਂ ਕਰਨੀਆਂ ਨੇ। ਸਵੇਰੇ, ਦੁਪਹਿਰੇ, ਸ਼ਾਮ ਕਰੋ, ਤੁਸੀਂ ਦੇਖੋਗੇ ਦਸ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਜੋ ਪੈਲਵਿਸ ਦੇ ਮਸਲ ਨੇ ਉਹ ਸਟਰੋਂਗ ਹੋ ਜਾਣਗੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।